ਐਸਸੀ ਇੱਥੋਂ ਦੇ ਐਸਡੀਓ ਅਧਿਕਾਰੀ ਜ਼ਿੰਮੇਵਾਰ ਨੇ ਭਰਾਵੋ ਸਾਰੇ। ਭਗਵੰਤ ਮਾਨ ਦੀ ਸਰਕਾਰ ਨੂੰ ਸਾਢੇ ਤਿੰਨ ਸਾਲ ਹੋ ਗਏ ਬਣੀ ਨੂੰ। ਸੜਕਾਂ ਦੀ ਹਾਲਤ ਤੋਂ ਤਾਂ ਸਾਰੇ ਪੰਜਾਬ ਦੀ ਬਹੁਤ ਬੁਰੀ ਹਾਲਤ ਹੈ। ਬਰਨਾਲੇ ਜ਼ਿਲ੍ਹੇ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਤੇ ਅਠਾਰਾਂ ਫੁੱਟ ਸੜਕਾਂ ਜਿਹੜੀਆਂ ਪ੍ਰਪੋਜ਼ਲ ਆਈ ਹੋਈ ਹੈ ਸੈਂਟਰ ਤੋਂ, ਜਾਂ ਜਿਨ੍ਹਾਂ ਤੇ ਵੱਡੇ ਵੱਟੇ ਪਾਏ ਪਏ ਨੇ, ਉਹਨਾਂ ਦੇ ਤੋਂ ਲੈ ਕੇ ਆਪਣਾ ਜਿਹੜਾ ਮੌਸਮਾ ਖੁੱਲਿਆ ਹੋਇਆ ਹੈ, ਲਗਾਤਾਰ ਕੋਈ ਕੰਮ ਨਹੀਂ ਚੱਲ ਰਿਹਾ। ਜਿੱਥੇ ਕੋਈ ਮਾੜਾ ਮੋਟਾ ਕੰਮ ਚਲਾਇਆ ਤੁਹਾਡੇ ਜ਼ੋਰ ਨਾਲ ਡਾਂਗ ਦੇ ਮੰਗਾਂ ਨੂੰ ਲੈ ਕੇ ਆਪਾਂ ਅੱਜ ਬੈਠੇ ਹਾਂ ਇੱਥੇ, ਵਿਸਤਾਰ ਨਾਲ ਫੇਰ ਆਪਾਂ ਗੱਲ ਕਰਾਂਗੇ। ਪੱਤਰਕਾਰ ਵੀਰ ਆਏ ਨੇ, ਇਹਨਾਂ ਨੇ ਜਾਣਾ, ਬੈਠਾਂ ਲੈਣੀਆਂ ਨੇ। ਤੇ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਮਾੜੀਆਂ ਸੜਕਾਂ ਦੀ ਹਾਲਤ ਨੂੰ ਸੁਧਾਰ ਕਰੋ, ਸੁਧਾਰ ਕਰੋ, ਸੁਧਾਰ ਕਰੋ। ਖੱਟਾ ਹੋਏ ਖੱਡੇ ਸੜਕਾਂ ਤੋਂ ਤਿਆਰ ਕਰੋ। ਹਾਲਤ ਬਣਾਉਣ ਵਾਲੀ ਸਰਕਾਰ ਮੁਰਦਾਬਾਦ, ਪੀਡਬਲਯੂਡੀ ਦੇ ਅਧਿਕਾਰੀ ਮੁਰਦਾਬਾਦ। ਸੜਕਾਂ ਦੀ ਮਾੜੀ ਹਾਲਤ ਕਰਨ ਵਾਲੇ ਪੀਡਬਲਯੂ ਅਧਿਕਾਰੀ ਮੁਰਦਾਬਾਦ। ਸੜਕਾਂ ਦੀ ਸਾਰ ਨਾ ਲੈਣ ਵਾਲੀ ਸਰਕਾਰ ਮੁਰਦਾਬਾਦ। ਲੋਕਾਂ ਨੂੰ ਖੱਜਲ ਖੁਆਰ ਕਰਨ ਵਾਲੀ ਸਰਕਾਰ ਮੁਰਦਾਬਾਦ। ਪੀਡਬਲਯੂਡੀ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖਾਓ, ਅੱਗੇ ਹੋ ਕੇ ਅੱਗੇ ਆਓ, ਲੋਕ ਏਕਤਾ ਜਿੰਦਾਬਾਦ। ਸਰਕਾਰ ਸੜਕਾਂ ਦੀ ਮਾੜੀ ਹਾਲਤ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਜਿਹੜੇ ਅੱਠ ਨੌਂ ਪਿੰਡ ਆਏ ਨੇ ਅੱਜ ਇੱਥੇ, ਜਿਹਦੇ ਔਖੇ ਨੇ ਬਹੁਤ ਲੰਬੇ ਸਮੇਂ ਤੋਂ ਸੜਕਾਂ ਦੀ ਮਾੜੀ ਹਾਲਤ ਹੈ। ਉਹਦਾ ਸਮੁੱਚੇ ਪੰਜਾਬ ਦੀਆਂ ਸੜਕਾਂ ਦੀ ਹਾਲਤ ਬਹੁਤ ਮਾੜੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਰੰਗਲਾ ਪੰਜਾਬ ਬਣਾ ਦਿਆਂਗੇ, ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਰੰਗਲਾ ਪੰਜਾਬ ਸਾਨੂੰ ਬਣਦਾ ਦਿਨ ਦਿਖ ਨਹੀਂ ਰਿਹਾ। ਜਿਹੜੀਆਂ ਸਰਕਾਰਾਂ ਦੇ ਟਾਈਮ ਪਹਿਲਾਂ ਮਾੜੇ ਮੋਟੇ ਕੰਮ ਹੁੰਦੇ ਸੀ ਪਿਛਲੀਆਂ ਸਰਕਾਰਾਂ ਦੇ, ਉਦੋਂ ਭਰਾਵੋ ਹਾਲਤ ਮਾੜੀ ਹੁੰਦੀ ਜਾ ਰਹੀ ਹੈ। ਬਰਨਾਲੇ ਜ਼ਿਲ੍ਹੇ ਦੀਆਂ ਜਿੰਨੀਆਂ ਸੜਕਾਂ ਨੇ, ਚਾਹੇ ਉਹ ਛੋਟੀਆਂ ਲੋਕਲ ਸੜਕਾਂ ਨੇ, ਚਾਹੇ ਅਠਾਰਾਂ ਫੁੱਟ ਸੜਕਾਂ ਨੂੰ ਬਣੀਆਂ ਨੂੰ ਨੌਂ ਸਾਲ ਹੋ ਗਏ ਕਰੀਬ ਬਣੀਆਂ ਨੂੰ, ਉਹਨਾਂ ਤੇ ਹਾਲ ਤੱਕ ਲੁੱਕ ਨਹੀਂ ਪਈ। ਅਸੀਂ ਕਈ ਮੰਗਾਂ ਅੱਜ ਸੜਕਾਂ ਦੀਆਂ ਮੰਗਾਂ ਨੂੰ ਲੈ ਕੇ, ਜਿਵੇਂ ਧਨੌਲੇ ਤੋਂ ਬਾਇਆ ਛੰਨਾ ਧੌਲੇ ਤੱਕ ਪ੍ਰਪੋਜ਼ਲ ਆਈ ਹੋਈ ਹੈ ਸੈਂਟਰ ਦੀ, ਉਹ ਸੜਕ ਅਠਾਰਾਂ ਫੁੱਟ ਬਣਾਈ ਜਾਵੇ। ਉਹਦੀ ਹਾਲਤ ਇਹੋ ਜਿਹੀ ਸੜਕ ਦੀ ਜਾ ਕੇ ਦੇਖੇ ਅਧਿਕਾਰੀ, ਇੱਥੋਂ ਦੇ ਸਿਆਸੀ ਲੋਕ ਦੇਖਣ ਜਾ ਕੇ, ਸਾਈਕਲ ਵੀ ਨਹੀਂ ਲੰਘਦਾ, ਉਹ ਅਠਾਰਾਂ ਫੁੱਟ ਬਣਾਈ ਜਾਵੇ। ਭੱਠਣ ਵਾਲੀ ਸੜਕ ਦਾ ਕੰਮ ਚੱਲ ਰਿਹਾ, ਉਹ ਵੀ ਧਰਨੇ ਦੇ ਜ਼ੋਰ ਤੇ, ਲੋਕਾਂ ਦੇ ਜ਼ੋਰ ਤੇ ਚਲਾਇਆ, ਉਹਦਾ ਕੰਮ ਸੁਸਤ ਹੈਗਾ, ਉਹ ਪੂਰਾ ਤੇਜ਼ੀ ਲਿਆਂਦੀ ਜਾਵੇ। ਉਦੋਂ ਗਾਹਾਂ ਹਰੀਗੜ੍ਹ ਨੂੰ ਸੜਕ ਜਾਂਦੀ ਹੈ, ਭੈਣੀ ਮਰਾਏ ਨੂੰ ਸੜਕ ਜਾਂਦੀ ਹੈ, ਉਹਦੇ ਵੱਟੇ ਪਾਏ ਹੋਏ ਨੇ, ਬਹੁਤ ਲੰਬੇ ਸਮੇਂ ਤੋਂ ਲੋਕ ਉਲਕ ਉਲਕ ਡਿੱਗ ਰਹੇ ਨੇ, ਉਹਦਾ ਲੁੱਕ ਦਾ ਪ੍ਰਬੰਧ ਕੀਤਾ ਜਾਵੇ।
ਜੋ ਸਾਡੇ ਬਲਾਕ ਦੀਆਂ ਸਮੁੱਚੀਆਂ ਸੜਕਾਂ ਨੇ, ਉਹਨਾਂ ਦੀ ਮਾੜੀ ਹਾਲਤ ਨੂੰ ਲੈ ਕੇ ਇਹ ਧਰਨਾ ਲਾ ਰਹੇ ਹਾਂ, ਕਿਉਂਕਿ ਜੋ ਭਗਵੰਤ ਮਾਨ ਰੰਗਲੇ ਪੰਜਾਬ ਦੀ ਗੱਲ ਕਰਦਾ ਹੈਗਾ, ਬਹੁਤ ਉੱਚੀਆਂ ਉੱਚੀਆਂ ਵੀਹ ਵੀਹ ਫੁੱਟ ਉੱਚੀਆਂ, ਦਸ ਫੁੱਟ ਉੱਚੀਆਂ ਸੜਕਾਂ ਬਣ ਰਹੀਆਂ ਨੇ, ਉੱਚੇ ਉੱਚੇ ਪੁਲ, ਥਾਂ ਥਾਂ ਟੂਲ ਪਲਾਜ਼ੇ ਲੱਗ ਰਹੇ ਨੇ। ਉਹ ਜਾਣੇ ਵਿਕਾਸ ਦੀਆਂ ਗੱਲਾਂ ਕਰ ਰਿਹਾ ਹੈਗਾ ਬਈ ਵੀ ਜਿਹੜੀਆਂ ਇਹ ਸੜਕਾਂ ਨੇਗੀਆਂ, ਇਹ ਲੋਕਾਂ ਦੀ ਬਹੁਤ ਵੱਡੀ ਸਹੂਲਤ ਵਾਸਤੇ ਨੇ। ਇਹਨੇ ਕਿਸਾਨਾਂ ਦੀ ਜ਼ਮੀਨ ਦਾ ਵੀ ਵੱਡੇ ਪੱਧਰ ਤੇ ਉਜਾੜਾ ਕੀਤਾ ਹੈਗਾ। ਕਿਸਾਨਾਂ ਨੂੰ ਜਿਹਦੀ ਜ਼ਮੀਨ ਦੇ ਦੋ ਹਿੱਸੇ ਹੋ ਗਏ, ਉਹਦੇ ਦੂਜੇ ਪਾਸੇ ਲੰਘਣ ਵਾਸਤੇ ਕੋਈ ਰਸਤਾ ਨਹੀਂਗਾ, ਕੋਈ ਪਾਣੀ ਆਉਣ ਜਾਣ ਦਾ ਪ੍ਰਬੰਧ ਨਹੀਂ। ਪਰ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ, ਇਹ ਅੱਜ ਬੰਦੇ ਖਾਣੀਆਂ ਸੜਕਾਂ ਬਣ ਰਹੀਆਂ ਨੇ, ਕਿਉਂਕਿ ਲੰਬੇ ਸਮੇਂ ਤੋਂ ਤਕਰੀਬਨ ਦਸ ਪੰਦਰਾਂ ਸਾਲਾਂ ਤੋਂ ਇਹਨਾਂ ਦੀ ਮੁਰੰਮਤ ਵੱਲ ਤਾਂ ਕੋਈ ਧਿਆਨ ਨਹੀਂ ਦਿੱਤਾ ਗਿਆ। ਵੱਡੇ ਵੱਡੇ ਟੋਏ ਪਏ ਨੇ, ਪਾਸਿਆਂ ਤੋਂ ਜ਼ਮੀਨ ਜ਼ਮੀਨਾਂ ਦੇ ਜਿਹੜੇ ਕਿਨਾਰੇ ਲੱਗਦੇ ਨੇ ਸੜਕ ਦੇ ਨਾਲ, ਉੱਥੇ ਭੜੀਆਂ ਪਾਈਆਂ ਹੋਈਆਂ ਨੇ। ਪਾਣੀ ਖੜਨ ਦੇ ਕਾਰਨ ਉਹਨਾਂ ਦਾ ਜਿਹੜਾ ਟੁੱਟ ਭੱਜ ਹੋ ਰਹੀ ਹੈਗੀ।
ਉਹੋ ਜਿਹੇ ਬੱਚੇ ਅੱਜ ਇਹਦੇ ਬੱਚੇ ਵੀ ਨੇ ਜਿਹੜੇ ਨਾਲ ਨੇ ਇਹਦੇ ਕੋਕੋ ਤੋਂ ਵੀ ਭੈੜੇ ਬਣ ਗਏ। ਸਾਰਿਆਂ ਨੂੰ ਖਾਣ ਦਾ, ਆਪਣੇ ਬਾਅਦ ਰਿਸ਼ਵਤਾਂ ਲੈਣ ਦਾ, ਪੈਸੇ ਕਮਾਉਣ ਦਾ ਜਾਂ ਕਿਸੇ ਨੂੰ ਵਿਆਹ ਕਰਵਾਉਣ ਦਾ ਇਹ ਏਜੰਸੇ ਲੱਗ ਰਹੇ ਨੇ। ਕੋਈ ਜਨਤਾ ਵੱਲ ਨਹੀਂ ਦੇਖ ਰਿਹਾ, ਕੋਈ ਲੋਕਾਂ ਦਾ ਕੰਮ ਨਹੀਂ ਕਰ ਰਿਹਾ। ਇਸ ਲਈ ਅਸੀਂ ਤਾਂ ਇਸੇ ਵਾਸਤੇ ਅੱਜ ਧਰਨਾ ਦਿੱਤਾ ਹੈ। ਪਹਿਲਾਂ ਵੀ ਅਸੀਂ ਧਰਨੇ ਦਿੱਤੇ ਹੋਏ ਨੇ। ਦਾਨਗੜ੍ਹ ਤੋਂ ਆਪਾਂ ਡਾਂ- ਰਾਜਗੜ੍ਹ ਵਾਲੀ ਰੋਡ ਬਣਵਾਈ ਹੈ ਅਤੇ ਭੈਣੀ ਮਹਾਰਾਜ ਤੋਂ ਜਿਹੜੀ ਕ- ਬੜਬੜ ਨੂੰ ਤੇ ਉਹਦੇ ਉੱਤੇ ਲੁੱਕ ਪਵਾਈ ਹੈ, ਇੱਥੇ ਬੈਠ ਕੇ ਪਵਾਈ ਹੈ। ਅਸੀਂ ਹੋਰ ਵੀ ਕਈ ਸੜਕਾਂ ਲੋਕਾਂ ਦੇ ਜ਼ੋਰ ਨਾਲ, ਲੋਕਾਂ ਦੀ ਸਖਤੀ ਨਾਲ ਹੀ ਅਸੀਂ ਬਣਵਾਈਆਂ ਨੇ। ਸਰਕਾਰ ਉੱਕਾ ਹੀ ਧਿਆਨ ਨਹੀਂ ਦੇ ਰਹੀ।